ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਨਾਨਕੇ ਪਿੰਡ ਜੀ, ਨਾਨਕੇ ਸਾਡੇ ਨੇ ਜੋਈਆਂ, ਜੋਈਆਂ ਡਿਸਟ੍ਰਿਕਟ ਮਾਨਸਾ।
ਹਾਂਜੀ,
ਡਿਸਟ੍ਰਿਕਟ ਮਾਨਸਾ। ਇਹ ਮੇਰੇ ਮਾਸੜ ਜੀ ਨੇ। ਬੁਲਾਓ ਜੀ ਫਤਿਹ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਹ ਮੇਰੇ ਮਾਮਾ ਜੀ ਨੇ। ਠੀਕ ਹੈ ਜੀ। ਕੀ ਕੁਛ ਬੀਜਿਆ ਮਾਮਾ ਜੀ?
ਅਮਰੂਦ।
ਅਮਰੂਦ।
ਆਹ ਦੇਖੋ, ਨਿੰਬੂਆਂ ਦਾ ਭਰਿਆ ਪਿਆ।
ਨਿੰਬੂਆਂ ਦਾ।
ਉਹ ਨਾਲ ਅਮਰੂਦਾਂ ਦਾ ਇੱਕ, ਉਹ ਵੀ ਨਿੰਬੂ ਹੈ ਨਾ?
ਉਹ ਕਿੰਨੂ।
ਉਹ ਕਿੰਨੂ ਹੈ। ਆਹ ਦੇਖੋ ਕਿੰਨੂ ਲੱਗੇ ਹੋਏ, ਦੇਖੋ। ਝੁਕਿਆ ਪਿਆ ਜਮਾਂ।
ਜਮਾਂ ਕਿੰਨੂ।
ਇਹ ਗੋਭੀ।
ਇਹ ਕਿੰਨੂ ਬੋਹਰ ਵਾਲੇ ਨੇ ਕਿੰਨੂ?
ਵਧੀਆ ਬੂਟੇ ਲੱਗੇ
ਇੱਥੋਂ ਲਵਾਈ, ਨਰਸਰੀ ਤੋਂ ਲਵਾਈ।
ਆਪਣੀ ਮੜ ਜਾ।
ਲਸਣ ਵੀ ਵਧੀਆ ਤੁਹਾਡਾ ਹੋਇਆ ਪਿਆ।
ਲਸਣ ਵਧੀਆ।
ਡਿੱਗ ਨਾ ਜਾਏ ਕੁਛ। ਉੱਤੇ ਪਾ ਲੈ ਇਹਨੂੰ।
ਮੋਥਰਾ ਹੀ ਮੋਥਰਾ ਸਾਡੇ।
ਗਲ ਦੇ ਉੱਪਰ ਪਾ ਲੈ ਨਾ।
ਤੂੜੀ ਪਾਈ ਉਹਦੇ ਉੱਤੇ ਪੂਰੀ।
ਅੱਛਾ। ਹਾਂ, ਇਹ ਪਰ ਹੁਣ ਮੋਥਰਾ ਤੂੜੀ ਵੀ ਨਿਕਲਿਆ ਹੋਇਆ।
ਬੋਲਾ ਇੰਨਾ ਨਜਾਇਜ਼ ਹੀ ਹੈ ਮੋਥਰਾ ਵੀ, ਨਾਲੇ ਇੰਨਾ ਨਹੀਂ ਥੋੜਾ ਹੈ।
ਪਤਾ ਕੀ ਗੱਲ ਹੈ ਜੀ, ਹੁਣ ਜਿਹੜਾ ਗੰਢਿਆਂ ਵਾਲਾ ਥਾਂ ਰੱਖਿਆ ਹੋਇਆ, ਇਹ ਚੋਂ ਮੈਂ ਸਾਰਾ ਡੀਲਾ ਕੱਢਤਾ।
ਇਹ ਚ ਨਹੀਂ ਹੁੰਦਾ, ਇਹ ਤਾਂ ਹੁਣ ਸੁੱਕੇ।
ਇਹ ਮੇਰੇ ਮਾਮਾ ਜੀ ਨੇ ਜੀ।
ਟਰੈਕਟਰ ਨਾਲ ਵਾਹਤਾ ਇਹ ਦੋ ਵਾਰੀ।
ਲਵਾਓ ਫਤਿਹ ਮਾਮਾ ਜੀ।
ਇੱਧਰ ਫਤਿਹ ਬੁਲਾ ਦਿਓ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਚਲੋ ਜੀ।
ਤੇ ਇਹ ਫਿਰ ਕੀ ਬੀਜੋਗੇ ਜੀ ਇੱਥੇ?
ਇਹ ਗੰਢਾ।
ਗੰਢਾ।
ਗੰਢਾ ਜੀ, ਅੱਛਾ। ਚਲੋ।
ਟਰੈਕਟਰ ਨਾਲ ਵਾਹਾਂਗੇ।
ਬੈਂਗਣ ਤਾਂ ਉਹੀ ਨਹੀਂ ਮੁੱਕਣੇ।
ਟਰੈਕਟਰ ਪਿੱਛੇ ਪਾ ਕੇ ਹਲ, ਇਹ ਤਾਂ ਉਹੀ ਤੁਸੀਂ ਤਰਫਾਲੀ ਜੀ ਹਲ ਪਾ ਲਓ ਪਿੱਛੇ।
ਐਂ ਕਰਦੇ ਆ।
ਨਾ, ਹਲ ਪਾ ਕੇ ਵਾਹੀ ਆ ਪਹਿਲਾਂ। ਇਹ ਚ ਰੂੜੀ।
ਆਹ ਕੀ ਆ? ਆਹ ਵੀ ਕਿੰਨੂ ਹੈ?
ਨਹੀਂ, ਮਸੰਮੀ।
ਅੱਛਾ, ਇਹ ਮੌਸਮੀ ਬਹੁਤ ਵਧੀਆ ਹੋ ਗਈ।
ਐਤਕੀਂ ਲੱਗੀਆਂ ਸੀ।
ਇਹਨਾਂ ਨੇ ਖਾਣ ਜੋਗਰਾ ਜੀ, ਮਤਲਬ ਇੱਥੇ ਬੀਜਿਆ ਹੋਇਆ ਸਾਰਾ ਕੁਛ।
ਆਰਗੈਨਿਕ ਸਾਰਾ
ਤੇ ਫਰੂਟ। ਪਹਿਲਾਂ ਇਹ ਮਤਲਬ ਪਿੰਡ ਦੇ ਉਧਰ ਘਰ ਦੇ ਪਰਲੀ ਸਾਈਡ ਰਹਿੰਦੇ ਸੀਗੇ, ਫਿਰ ਇਹਨਾਂ ਨੇ ਆਹ ਕੋਠੀ ਇੱਧਰ ਪਾ ਲਈ ਵਿਆਹ ਤੋਂ ਪਹਿਲਾਂ।
ਆਹ ਦੇਖੋ ਜੀ ਆਲੂ।
ਉਹ ਭਾਬੀ ਜੀ ਨੇ, ਬ੍ਰਦਰ ਆ ਮੇਰੇ ਮਾਮਾ ਜੀ ਦਾ ਬੇਟਾ, ਉਹ ਆਪਣਾ ਡਿਊਟੀ ਕਰਦੇ ਨੇ ਕੋਰਟ ਦੇ ਵਿੱਚ।
ਜੱਜ ਸਾਹਿਬ ਦੇ ਰੀਡਰ।
ਜੱਜ ਸਾਹਿਬ ਦੇ ਰੀਡਰ। ਹਾਂਜੀ, ਕੀ ਕਹਿੰਦੇ ਹੋ?
ਮੈਂ ਕਿਹਾ ਆਲੂ ਬੁਖਾਰਾ ਦੇਖੋ।
ਆਲੂ ਬੁਖਾਰਾ ਬੂਟਾ ਲਾਇਆ।
ਆਪਾਂ ਕਹਿੰਦੇ ਵੀ ਹੁੰਦੇ ਨਹੀਂ ਬੂਟੇ।
ਉਹ ਮੈਨੂੰ ਕਹਿੰਦਾ ਪੱਕਾ।
ਆਹ ਦੇਖੋ ਚੀਕੂ।
ਚੀਕੂ ਲੱਗ ਰਹੇ ਨੇ।
ਚੀਕੂ ਤਾਂ ਬਹੁਤ ਲੱਗਦਾ ਜੀ ਆਪਣੇ ਉੱਥੇ ਤਲਵੰਡੀ ਇੱਕ ਕਿਸੇ ਦਾ ਬੂਟਾ ਸੀਗਾ ਨਾ, ਇਹਦੇ ਵਾਂਗੂ ਸੀਗੇ।
ਇਹਦੇ ਘੱਟ ਲੱਗੇ ਨੇ, ਇੱਕ ਤਾਂ ਆਹ ਲੱਗ ਰਿਹਾ ਦੇਖੋ। ਆਹ ਤਾਂ ਇੱਧਰ ਲੱਗ ਰਹੇ ਨੇ ਕਈ ਚੀਕੂ।
ਉਹ ਤਾਂ ਜਿਵੇਂ ਆਪਣੇ ਬੇਰ ਲੱਗੇ ਹੁੰਦੇ ਸੀਗੇ, ਇੰਨੇ ਲੱਗੇ ਚੀਕੂ ਉਹਨਾਂ ਦੇ।
ਇਹ ਪਤਾ ਬਣਦੇ ਕਿਉਂ ਨਹੀਂ? ਆ ਦੇਖੋ।
ਇਹ ਕਿੱਥੋਂ ਲਿਆਂਦੇ ਨੇ ਬੂਟੇ ਮਾਮਾ ਜੀ?
ਲੱਗੇ ਹੋਏ ਆ, ਬਹੁਤ ਭਰਿਆ ਪਿਆ ਉੱਧਰ।
ਹੈ ਮਾਮਾ, ਕਿੱਥੋਂ ਲੈ ਕੇ ਆਏ ਬੂਟੇ ਇਹ?
ਇਹ ਬੂਟੇ ਨਰਸਰੀ ਤੋਂ ਸੀ ਆਪਣੇ, ਕੋਈ ਇੱਧਰ ਰਾਮਪੁਰੇ ਬੰਨੀਓਂ ਆਇਆ ਸੀ।
ਅੱਛਾ।
ਉਹ ਗਾਰੰਟੀ ਹੈ।
ਆਉਂਦਾ ਉਹ ਆਪ ਸਾਂਭਦਾ।
ਉਹ ਜੇ ਨਾ ਬੂਟਾ ਤੁਰੇ ਮੱਚ ਗਿਆ, ਉਹ ਦੁਬਾਰੇ ਫੇਰ ਲਾ ਕੇ ਜਾਂਦਾ।
ਅੱਛਾ, ਅੱਛਾ, ਅੱਛਾ।
ਉਹਦੀ ਜ਼ਿੰਮੇਵਾਰੀ ਹੈ।
ਬਾਕੀ ਆਹ ਪਾ ਲਿਆ ਸੀ ਜੀ ਵਿੱਚ ਹੀ ਇਹਨਾਂ ਨੇ ਇੱਧਰ ਕੋਠੀ, ਤੇ ਨਾਨੀ ਨਾਨਾ ਜੀ ਨੇ ਮੇਰੇ ਨਾਲ। ਬਾਕੀ ਪਰਲੇ ਪਾਸੇ ਵੀ ਇਹਨਾਂ ਦਾ ਘਰ ਹੈ, ਮਤਲਬ ਖੁੱਲ੍ਹੀ ਜਾਇਦਾਦ ਹੈਗੀ ਪਿੰਡ ਦੇ ਵਿੱਚ, ਜ਼ਮੀਨ ਖੁੱਲ੍ਹੀ ਹੈ, 15-20 ਕਿੱਲੇ ਜ਼ਮੀਨ ਦੇ ਨੇ। ਬਾਕੀ ਆਹ ਦੇਖ ਲਓ ਜੀ ਸਾਰੇ।
ਚਲੋ ਠੀਕ ਹੈ ਜੀ, ਫਿਰ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਹਰ ਹੋਰ ਵੀ ਕੁਛ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਹ ਦੇਖੋ ਜੀ, ਆਹ ਸਾਰੇ ਖੇਤ ਨੇ ਟਿੱਬੇ, ਮਤਲਬ ਦਿਖਾਉਣ ਲੱਗਿਆ ਮੈਂ ਤੁਹਾਨੂੰ ਅੱਜ ਵੀ। ਹੁਣ ਤਾਂ ਟਿੱਬਾ ਰਿਹਾ ਨਹੀਂ, ਮਤਲਬ ਪਹਿਲਾਂ ਬਹੁਤ ਹੁੰਦੇ ਸੀਗੇ। ਇਹ ਮੇਰੇ ਮਾਸੜ ਜੀ ਬੈਠੇ ਨੇ ਗੱਡੀ 'ਚ, ਇਹ ਮਾਮਾ ਜੀ ਨੇ। ਇਹ ਕਹਿੰਦੇ ਤੁਹਾਨੂੰ ਮੋਟਰ ਦਿਖਾ ਕੇ ਲੁੱਟਾ। ਉਹ ਆਪਣਾ ਕੀ ਸੀ ਮਾਮਾ ਜੀ, ਮੈਂ ਭੁੱਲ ਜਾਂਦਾ ਨਾਂ।
ਸ਼ੰਕਣ ਮੋਲੀਆਂ।
ਸ਼ੰਕਨ ਮੋਲੀਆਂ। ਉਹ ਤਾਂ ਕਹਿੰਦੇ ਬਹੁਤ ਕਰਾਮਾਤ ਵਾਲੀ ਚੀਜ਼।
ਪੁਰਾਣੇ ਬਜ਼ੁਰਗਾਂ ਨੂੰ ਇਹਨਾਂ ਦੇ।
ਹਾਂ, ਕਰਾਮਾਤ ਵਾਲੀ ਚੀਜ਼ ਆ ਉਹ ਬਹੁਤ ਜ਼ਿਆਦੇ। ਬਾਕੀ ਬਈ ਆ ਦੇਖ ਲਓ ਟਿੱਬੇ ਇੱਧਰ ਕਿਵੇਂ ਨੇ। ਟਿੱਬਿਆਂ ਤੇ ਜ਼ਿਆਦੇ ਹੁੰਦੀ ਹੈ ਇਹ ਸ਼ੰਕਨ ਮੋਲੀ। ਆ ਦੇਖੋ ਜੀ, ਅੱਜ ਅਸੀਂ ਆਏ ਸੀ ਖੇਤ ਮਾਮੇ ਦੇ। ਇਹ ਕਿੱਧਰ ਨੂੰ ਚਲਾ ਗਿਆ ਮਾਮਾ? ਕਿਹੜਾ ਪਿੰਡ ਹੈ ਇਹ? ਛੀਨਿਆਂ। ਛੀਨਿਆਂ ਕੋਲ ਖੇਤ ਆ ਮਾਮੇ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣ ਲੱਗੇ ਸੀ ਅਸੀਂ। ਇਹ ਆਹ ਆਈਟਮ ਹੈ ਇਹ। ਇਹ ਇੱਥੇ ਕੰਡਿਆਂ ਦੇ ਵਿੱਚ ਹੁੰਦੀ ਹੈ, ਇਹ ਲੱਭਣੀ ਪੈਂਦੀ ਹੈ। ਦੇਖੋ, ਕੀ ਬੋਲਦੇ ਨੇ ਮਾਮਾ ਇਹਨੂੰ?
ਸ਼ੰਕਣ ਮੋਲੀ।
ਸ਼ੰਕਣ?
ਸ਼ੰਕਣ ਮੋਲੀ।
ਸ਼ੰਕਨ ਮੋਲੀ, ਸ਼ੰਕਨ ਮੋਲੀ। ਬਾਈ ਜੀ, ਇਹਦੇ ਤੱਤ ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ। ਸ਼ੂਗਰ ਵਾਸਤੇ ਇੰਨੀ ਕੁ ਵਧੀਆ ਫਾਇਦੇਮੰਦ ਹੈ ਇਹ ਕਿ ਇੱਕ ਵਾਰੀ ਖਾ ਲਓ, ਜੜ੍ਹ ਚੋਂ ਸ਼ੂਗਰ ਖਤਮ। ਭਿਉਂ ਕੇ ਹਨਾ ਕਿ ਕੁੱਟ ਕੇ?
ਭਿਉਂ ਕੇ ਸ਼ਾਮ ਨੂੰ ਇਹਦਾ ਪਾਣੀ ਪੀਣਾ ਤੜਕੇ।
ਭਿਉਂ ਕੇ ਸ਼ਾਮ ਨੂੰ ਤੇ ਤੜਕੇ ਉੱਠ ਕੇ ਇਹਦਾ ਪਾਣੀ ਪੀਣਾ ਖਾਲੀ ਪੇਟ। ਤੇ ਮਤਲਬ ਆਹ ਦੇਖੋ, ਕੰਡਿਆਂ ਦੇ ਵਿੱਚ ਹੁੰਦੀ ਹੈ ਇਹ, ਬਹੁਤ ਜ਼ਿਆਦਾ ਕੰਡੇ ਨੇ। ਆ ਦੇਖੋ ਮਾਮਾ, ਕੰਡਾ ਵੱਜ ਗਿਆ। ਆਹ ਦੇਖੋ ਜੀ ਕੰਡੇ ਇਹਦੇ।
ਕੰਡੇ ਤਾਂ ਬਹੁਤ ਜ਼ਿਆਦੇ ਨੇ, ਇਹਦਾ ਧਿਆਨ ਨਾਲ ਵੱਢਣੀ ਪੈਣੀ ਹੈ। ਆਹ ਦੇਖ, ਆਈਂ ਪਾ ਲੈਂਦੇ ਆਪਾਂ, ਹੈਂ?
ਹਾਂਜੀ, ਹਾਂਜੀ, ਪਾ ਲਓ, ਪਾ ਲਓ, ਕੋਈ ਗੱਲ ਨਹੀਂ।
ਜਿਹੜੀਆਂ ਪੀਲੀਆਂ ਹੋਈਆਂ ਨੇ, ਉਹਨਾਂ ਨੂੰ ਚੱਕ ਲੈਂਦੇ ਆ।
ਆ ਫੜਾਈਆਂ ਦਾਤੀ, ਮੈਂ ਦੇਖਾਂ ਅੰਦਰ ਸ਼ੰਕਨ ਮੋਲੀ।
ਆਹ ਕਿੰਨੀਆਂ ਪਈਆਂ, ਆਹ ਦੇ ਤਾਹਾਂ ਵੀ ਕਿੰਨੀਆਂ ਪਈਆਂ ਵਿੱਚ ਦੇ।
ਇਹ ਹੁੰਦੀ ਹੈ ਜੀ ਸ਼ੰਕਨ ਮੋਲੀ। ਆਹ ਦੇਖੋ, ਬਹੁਤ ਫਾਇਦੇਮੰਦ ਚੀਜ਼ ਹੈ ਇਹ, ਜਿਹਨੂੰ ਇਸ ਚੀਜ਼ ਬਾਰੇ ਪਤਾ ਹੈ।
ਇਹ ਹੁੰਦੀ ਬਾਈ ਇੱਧਰ ਹੀ ਆ ਮਾਨਸਾ ਏਰੀਏ ਦੇ ਵਿੱਚ, ਬੁਢਲਾਡਾ, ਬੋਹਾ, ਰਤੀਆ, ਇੱਧਰ ਹੀ ਹੁੰਦੀ ਆ ਇਹ ਜ਼ਿਆਦਾ ਮਾਨਸਾ ਏਰੀਏ। ਆ ਦੇਖੋ ਜਿਵੇਂ ਦੇ ਖੇਤ ਨੇ ਟਿੱਬਿਆਂ 'ਚ।
ਇਹ ਪਤਾ ਕੀ ਹੈ, ਚੰਡੀਗੜ੍ਹੋਂ ਵੀ ਆਏ ਸੀ ਲੈਣ।
ਹਾਂ ਹਾਂ, ਜਿਹਨੂੰ ਮਾਮਾ ਇਸ ਚੀਜ਼ ਦਾ ਪਤਾ ਉਹ ਤਾਂ ਲਊਗਾ ਹੀ ਲਊਗਾ।
ਚੰਡੀਗੜ੍ਹੋਂ ਆਏ ਸੀ, ਚੰਡੀਗੜ੍ਹੋਂ ਲੈਣ। ਕਹਿੰਦੇ ਸ਼ੰਕਰ ਮੋਰੀ ਮਿਲ ਜੂ ਕਿਤੇ? ਕਿਸੇ ਨੇ ਦੱਸਿਆ ਹੋਊਗਾ ਵੀ ਉੱਧਰੋਂ ਮਿਲੂਗੀ।
ਆਹ ਦੇਖੋ, ਐਵੇਂ ਲੱਭਣੀ ਪੈਂਦੀ ਹੈ ਬਾਈ ਜੀ ਇਹ। ਚਲੋ, ਹੋਰ ਚੀਜ਼ ਤੁਹਾਨੂੰ ਦਿਖਾਈਏ ਜੀ, ਮਤਲਬ ਜਿਹੜੀ ਸ਼ੰਕਰ ਮੋਰੀ ਦੇ ਨਾਲ ਨਾਲ ਇਹ ਕੌੜ ਤੁੰਮਾ ਦੇਖੋ ਤੁਸੀਂ, ਸਾਈਜ਼ ਦੇਖੋ ਕੌੜ ਤੁੰਮੇ ਦਾ।
ਕੌੜ ਤੁੰਮਾ ਜੀ, ਆਹ ਦੇਖੋ। ਦੇਖੋ ਜੀ।
ਦਿਖਾਈਓ ਮਾਸੜ ਜੀ। ਇਹ ਆ ਦੇਖੋ ਕੌੜ ਤੁੰਮਾ, ਮਤਲਬ ਕਹਿਣ ਤੋਂ ਭਾਵ ਵੀ ਦੇਸੀ।
ਦੇਸੀ ਆ ਜਿਹੜੇ ਮੰਨ ਲਓ। ਦੇਖੋ ਜੀ।
ਕੌੜ ਤੁੰਮਾ, ਹਾਂ। ਦੇਖੋ ਕਿੱਡੇ ਕਿੱਡੇ ਕੌੜ ਤੁੰਮੇ ਨੇ। ਇਹਦੇ ਭੁਰਜੀ?
ਨਹੀਂ, ਇਹਦੀ ਮੰਨ ਲਓ ਇਹਦਾ ਬਹੁਤ, ਮੰਨ ਲਓ ਜਿਹੜਾ ਚੂਰਨ ਬਣਦਾ ਆਪਣੇ ਪੇਟ ਦੀਆਂ ਬਿਮਾਰੀਆਂ ਵਾਸਤੇ।
ਹਾਂ, ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ ਇਹ, ਹਨਾ? ਵਾਹ ਜੀ ਵਾਹ।
ਇਹਦਾ ਲੋਪ ਹੀ ਹੋ ਗਿਆ ਜੀ।
ਹਾਂ, ਇਹ ਤਾਂ ਲੋਪ ਹੀ ਨੇ, ਅੱਜ ਕੱਲ੍ਹ ਕਿੱਥੇ ਨੇ। ਅੱਜ ਕੱਲ੍ਹ ਤਾਂ ਮਾਮਾ ਜੀ ਕੁਛ ਨਹੀਂ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਕਣਕ, ਜੀਰੀ, ਬਸ ਸਾਰੀਆਂ ਚੀਜ਼ਾਂ ਲੋਪ ਕਰਤੀਆਂ। ਆਹ ਸੀਗੀ ਜੀ ਸ਼ੰਕਰ ਮੋਰੀ। ਆ ਪਾਈਂ ਮਾਮਾ ਇਹਦੇ ਚ, ਮਾਮਾ ਜੀ, ਆ ਪਾਈਓ ਥੈਲੇ ਚ, ਦੇਖਿਓ, ਪਾਈਓ ਇਹਨੂੰ।
ਖੜ੍ਹ, ਇਹ ਕੱਖ ਜੇ ਝਾੜ ਕੇ ਪਾਵਾਂਗੇ।
ਓਏ ਪਾ ਦੋ ਤੁਸੀਂ ਕੱਖ ਕੁੱਖ ਨੂੰ, ਫੇਰ ਬਾਅਦ ਚ ਬਾਅਦ ਚ ਦੇਖਾਂਗੇ ਕੱਖ ਕੁੱਖ ਤਾਂ।
ਝਾੜ ਲਾ ਯਾਰ ਵਿੱਚੋਂ।
ਪਾਈਓ।
ਇਹ ਤਾਂ ਬਹੁਤ ਨੇ, ਗਾਹਾਂ ਨੂੰ ਹੋ ਜਾਣਗੇ ਨਾ, ਇਹ ਬੀ ਬੂ ਪਿਆ ਹੋਊਗਾ ਬਹੁਤ।
ਬਸ ਬਹੁਤ ਨੇ, ਚਲੋ।
ਹੋਰ ਤੋੜ ਲਾ ਹੁਣ।
ਬਸ ਫਿਰ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਹੋਰ ਆਏ ਆ, ਹੁਣ ਕਾਹਦੇ ਵਾਸਤੇ ਆਏ ਆ? ਇੱਥੇ ਹੋਰ ਪਈਆਂ ਸੀਗੀਆਂ।
ਓਏ ਅਗਲੀ ਵਾਰੀ ਦੇਖ ਲਾਂਗੇ।
ਓਏ ਆ ਦੇਖ।
ਮੈਂ ਕਿਹਾ ਮਾਮਾ ਜੀ ਅਗਲੀ ਵਾਰੀ ਦੇਖ ਲਾਂਗੇ।
ਹੁਣ ਜਦੋਂ ਆਏ, ਆ ਹੀ ਗਏ।
ਉਹ ਲੇਟ ਹੋ ਰਹੇ ਆ, ਜਾ ਕੇ ਕਣਕ ਬੀਜਣੀ ਆ।
ਕਿੰਨਾ ਕਿਰਾਇਆ ਲੈਂਦੇ ਹੋ?
ਕਿਰਾਇਆ 2000 ਰੁਪਿਆ, ਜੇ ਤਵੀਆਂ ਮਾਰੀਆਂ ਨੇ ਤਾਂ 1800 ਰੁਪਿਆ।
ਤਵੀਆਂ ਮਾਰ ਕੇ ਬੀਜਣੀਆਂ?
ਹਾਂ, ਜੇ ਅੱਗੇ ਤਵੀਆਂ ਮਾਰ ਕੇ ਖੇਤ ਦਊਗਾ ਤਾਂ 1800, ਨਹੀਂ ਤੇ 2000 ਰੁਪਿਆ।
ਨਹੀਂ, ਦੋ ਚੱਲਦਾ।
ਦੋ ਤਾਂ ਫਿਰ ਕੋਈ ਬਾਹਲਾ ਨਹੀਂ ਯਾਰ।
ਆ ਦੋ ਤਾਂ ਲੈਂਦੇ ਹੀ ਲੈਂਦੇ ਆ।
ਆਹ ਦੇਖੋ ਸ਼ੰਕਰ ਮੋਲੀ, ਕੀ ਨਾਂ ਇਹਦਾ?
ਸ਼ੰਕਰ ਮੋਲੀ ਜੀ, ਸ਼ੰਕਰ ਮੋਲੀ।
ਸ਼ੰਕ ਮੋਲੀ।
ਆਪੇ ਕਰ ਲਾਂਗੇ ਘਰੇ, ਕੁਛ ਹੁੰਦਾ ਕੋਈ, ਜੇ ਬੂਟੇ ਮਿਲਦੇ ਤਾਂ ਬਾਹਲਾ ਵਧੀਆ।
ਓਏ ਐਂ ਕਰੋ ਵੈਸੇ, ਉਹ ਡੈਡੀ ਕਹਿੰਦੇ ਬਹੁਤ ਨੇ, ਤੇ ਮਾਸੜ ਜੀ ਫੇਰ ਮਾਰਾਂ ਗੇੜਾ ਫੜੀਓ।
ਉਹ ਚ ਪਾ ਦੇ ਵਿੱਚ।
ਚਲੋ ਆ ਜਾਓ।
ਆਹੋ, ਇਹਨਾਂ ਨੇ ਤੁਸੀਂ ਨਾ ਉਹ ਰੱਖੋ ਧਿਆਨ ਚ, ਕਿਤੇ ਹੋਰ ਹੁੰਦੀਆਂ।
ਹਾਂ, ਹਾਂ, ਹਾਂ।
ਮਿਲ ਜਾਂਦੀਆਂ ਤਾਂ।
ਇਹ ਤਾਂ ਹੁਣ ਕਾਹਨੂੰ ਇੱਥੇ ਆ ਸੀਗਾ, ਦੇਖੋ ਆ।
ਹਾਂ, ਹਾਂ, ਬੂਟਾ ਚੱਕੀ।
ਆ ਬੂਟਾ ਹੀ ਵੱਢ ਲਈਏ, ਲੈ ਆਈਓ ਮਾੜਾ ਜਿਹਾ ਦਾਤੀ।
ਆਹ ਰੂਟਾਵੇਟਰ ਫੇਰ ਤਾਂ ਆਹ ਕਿੰਨੀਆਂ ਪਈਆਂ ਨੇ ਇਸ ਤਰੀਆਂ ਨੇ।
ਐ ਬੂਟੇ ਹੁੰਦੇ ਨੇ ਜੀ ਇਹਦੇ, ਮਤਲਬ ਕੰਡੇ ਬਹੁਤ ਹੁੰਦੇ ਨੇ ਜੀ ਇਹਨਾਂ ਨੂੰ ਲੱਗੇ ਹੋਏ, ਕੰਡਿਆਂ ਦੇ ਵਿੱਚ ਹੁੰਦੀਆਂ ਨੇ ਇਹ। ਇਹ ਸੀ ਸਾਡੇ ਮਾਮੇ ਦੀ ਮੋਟਰ ਆ, ਸੋਲਰ ਲਵਾ ਰੱਖੇ ਨੇ ਸਾਹਮਣੇ। ਜਹਾਜ਼ ਖੜਿਆ ਆਪਣਾ ਤੇ ਆਹ ਦੇ ਸੋਲਰ ਲਵਾ ਰੱਖੇ ਨੇ, ਦੇਖੋ ਜੀ।
ਇਹ ਵੀ ਵਧੀਆ
ਪੈਰਾਂ ਥੱਲੇ ਮਿੱਧਣਗੇ ਨਾ।
ਆਹ ਮਕਾਨ ਸੀਗਾ ਜੀ ਪਹਿਲਾਂ, ਮੇਰੇ ਮਾਮਾ ਜੀ ਤੇ ਨਾਨਾ ਨਾਨੀ ਜੀ ਇੱਥੇ ਰਹਿੰਦੇ ਹੁੰਦੇ ਸੀ। ਯਾਦਾਂ ਆਉਂਦੀਆਂ ਨੇ ਹੈਗੀਆਂ ਮਕਾਨ ਦੇਖ ਕੇ। ਸਾਡੇ ਛੋਟੇ ਛੋਟੇ ਹੁੰਦੇ ਸੀ ਅਸੀਂ, ਆਹ ਘਰ ਸੀਗਾ ਜੀ। ਉਹ ਸਾਹਮਣੇ ਖੇਡਦੇ ਹੁੰਦੇ ਛੋਟੇ ਛੋਟੇ। ਟੂਟੀ, ਪਾਣੀ ਦੀ ਟੈਂਕੀ ਲਿਆਉਣੀ ਭਰ ਕੇ, ਇੱਥੇ ਨਲਕਾ ਹੁੰਦਾ ਸੀ, ਨਲਕਾ ਗੇੜਨਾ। ਆਹ ਇਹਨੂੰ ਦਰਵਾਜ਼ਾ ਕਹਿੰਦੇ ਹੁੰਦੇ ਸੀ, ਦਰਵਾਜ਼ਾ। ਉਹ ਸਾਹਮਣੇ ਵਹੀ ਜਾਂਦੀ ਹੈ ਜੀ। ਬਹੁਤ ਮਤਲਬ ਯਾਦਾਂ ਆਉਂਦੀਆਂ ਨੇ ਹੈਗੀਆਂ ਦੇਖ ਦੇਖ ਕੇ ਜੀ। ਉਹ ਅੱਗੇ ਜਾ ਕੇ ਹੈ ਤਾਂ ਕਬਾੜ ਜਿਹਾ ਹੋਇਆ ਹੋਇਆ ਉੱਥੇ। ਤੇ ਆਪਣੀ ਸੁੰਦਰਾ ਰਾਣੀ ਤੇ ਆਹ ਸਾਈਕਲ ਖੜਿਆ ਹੈ। ਕਿੰਨੇ ਸਾਲ ਪੁਰਾਣਾ ਜੀ ਸਾਈਕਲ?
20 ਸਾਲ ਹੋ ਗਏ ਇਸ ਨੂੰ।
ਤੇ ਨਵੀਆਂ ਪਵਾਤੀਆਂ।
ਸਾਈਕਲ ਨੂੰ ਵੀ
ਨਵੀਆਂ ਹੋਣ ਤੇ ਖੜਾ।
ਸਾਈਕਲ ਨੂੰ ਕਿੰਨਾ ਚਿਰ ਹੋ ਗਿਆ? 20 ਸਾਲ ਹੋ ਗਏ ਕਿ ਵੱਧ ਹੋ ਗਏ?
ਮੈਂ ਕਿਹਾ ਵੇਚ ਦਿਆਂਗੇ। ਲੈਣ ਵਾਲੇ ਆਂਹਦੇ 300 ਲੈ ਲਾ, 200 ਲੈ ਲਾ।
ਉਹ ਮੇਰੇ ਨਾਨਾ ਜੀ ਨੇ ਜੀ।
ਮੇਰੇ ਟਾਇਰ
ਫਿਰ ਵੀ ਚੰਗੀ ਗੱਲ ਹੈ ਜੀ, 200 300 ਮਿਲ ਜੇ, ਹੈਂ।
ਨਹੀਂ, ਪਈ ਗਲ ਜੂ ਇੱਥੇ।
ਹਾਂ, ਨਹੀਂ, ਗਲ ਜਾਣਾ।
ਟਾਇਰ ਟੂਬ ਪੈ ਗਏ।
ਉਹ 500 ਦੀ ਉਹ ਨਹੀਂ, ਇਹਨੂੰ 20 ਸਾਲ ਹੋ ਗਏ।
ਜੇ 20, 50 ਹੋ ਜਾਣ।
ਨਹੀਂ, ਉਹ ਗੱਲ ਕਰਦੇ ਆਪਾਂ।
ਕੋਈ ਮੰਗਦਾ ਹੈ ਪਿਆ।
ਹਾਂ, ਠੀਕ ਹੈ, ਸਹੀ ਗੱਲ ਹੈ, ਸਾਂਭਿਆ ਹੋਇਆ, ਚਾਦਰ ਪਾਈ।
ਮੰਗਦਾ ਹੈ ਪਿਆ ਫਿਰ ਜੇ ਕੋਈ ਆਜੂ।
ਹਾਂ, ਇਹ ਕਿਹੜਾ ਖਰਾਬ ਹੁੰਦਾ ਹੈ? ਇਹ ਕਿਹੜਾ ਖਰਾਬ ਹੁੰਦਾ ਹੈ?
ਇਹਦੇ ਨਾਲ 300 ਵੱਟ ਕੇ ਫਿਰ ਆਪਾਂ।
ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ ਹੀ। ਬਾਕੀ ਮਿਲਦੇ ਹਾਂ ਨੈਕਸਟ ਅਗਲੇ ਕੋਈ ਨਿਊ ਗੱਲਬਾਤ ਦੇ ਨਾਲ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।